ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕਾਫੀ ਦਿਨਾਂ ਬਾਅਦ ਮੈਂ ਵੀਡੀਓ ਬਣਾ ਰਿਹਾ। ਅੱਸੂ ਦੇ ਮੇਲੇ ਤੋਂ ਬਾਅਦ ਕੁਛ ਵਿਅਸਤਤਾ ਜ਼ਿਆਦਾ ਸੀ, ਜਿਸ ਕਰਕੇ ਕੋਈ ਵੀਡੀਓ ਨਹੀਂ ਬਣ ਸਕੀ ਸੀ। ਸਾਧ ਸੰਗਤ ਦੇ ਨਾਲ, ਤੁਹਾਡੇ ਸਾਰਿਆਂ ਦੇ ਨਾਲ ਕੋਈ ਵਿਚਾਰ ਸਾਂਝੇ ਕਰਨ ਦਾ ਮੌਕਾ ਨਹੀਂ ਮਿਲ ਸਕਿਆ। ਸਕੂਲ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਨੂੰ ਦੁਬਾਰਾ ਜੁਆਇਨ ਕੀਤਾ ਹੈ। ਪਿੱਛੇ ਜਨਵਰੀ ਦੇ ਵਿੱਚ ਸਕੂਲ ਨੂੰ ਰਿਜ਼ਾਈਨ ਕਰ ਦਿੱਤਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਦੁਬਾਰਾ ਫਿਰ ਮਿਹਰ ਕੀਤੀ, ਬਖਸ਼ਿਸ਼ ਕੀਤੀ ਹੈ। ਸਕੂਲ ਦੇ ਵਿੱਚ ਦੁਬਾਰਾ ਫਿਰ ਤੋਂ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸੋ ਅੱਜ ਕੁਛ ਸਮਾਂ ਨਿਕਲਿਆ ਤੇ ਸੋਚਿਆ ਕਿ ਸਾਧ ਸੰਗਤ ਦੇ ਨਾਲ, ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਕੁਛ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਜਾਣ। ਸੋਸ਼ਲ ਮੀਡੀਆ ਤੇ ਆਪਾਂ ਸਾਰੇ ਹੀ ਜੁੜੇ ਹੋਏ ਹਾਂ ਕਿਸੇ ਨਾ ਕਿਸੇ ਢੰਗ ਦੇ ਨਾਲ, YouTube ਰਾਹੀਂ, Facebook ਰਾਹੀਂ, Instagram, WhatsApp ਆਪਾਂ ਸਾਰੇ ਹੀ ਯੂਜ਼ ਕਰਦੇ ਹਾਂ। ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਹੜੀ ਕਿ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ, ਬਹੁਤ ਜ਼ਿਆਦਾ ਵਾਇਰਲ ਹੋਈ। ਪੰਜਾਬੀ ਰੰਗਮੰਚ ਦਾ ਇੱਕ ਅਦਾਕਾਰ ਇੱਕ ਧੀ ਭੈਣ ਦੀ ਇੱਜ਼ਤ ਨੂੰ, ਧੀ ਭੈਣ ਨੂੰ ਬੇਇੱਜ਼ਤ ਕਰਦਾ ਹੋਇਆ ਸਾਰਿਆਂ ਦੇ ਸਾਹਮਣੇ ਕਹਿ ਰਿਹਾ ਸੀ ਕਿ ਮੈਂ ਖਾਸਾ ਵੱਡਾ ਆਦਮੀ ਹਾਂ, ਮੇਰੇ ਅੱਗੇ ਬੋਲਣ ਲਈ ਖਾਸੀ ਜੁਰਅਤ ਦੀ ਲੋੜ ਪੈਂਦੀ ਹੈ। ਲੋਕ ਕਾਫੀ ਉਹਦੀ ਨਿੰਦਿਆ ਵੀ ਕਰ ਰਹੇ ਨੇ, ਕਿਉਂਕਿ ਇਹ ਸ਼ਬਦ ਜਿਹੜੇ ਨੇ ਇਹ ਹੰਕਾਰ ਦੇ ਨਾਲ ਭਰੇ ਹੋਏ ਨੇ, ਗੁਰੂਰ ਦੇ ਨਾਲ ਭਰੇ ਹੋਏ ਨੇ। ਮੈਂ ਖਾਸਾ ਵੱਡਾ ਆਦਮੀ ਹਾਂ। ਉਸ ਸੱਜਣ ਨੂੰ ਇਹ ਨਹੀਂ ਪਤਾ ਕਿ ਵੱਡਾ ਆਦਮੀ ਕੌਣ ਹੁੰਦਾ ਹੈ। ਵੱਡਾ ਬੰਦਾ ਕੋਈ ਪੈਸਿਆਂ ਦੇ ਨਾਲ ਵੱਡਾ ਨਹੀਂ ਬਣ ਜਾਂਦਾ। ਸੰਸਾਰ ਦੇ ਵਿੱਚ ਜਿਹਦੇ ਕੋਲ ਧਨ ਦੌਲਤ ਬਹੁਤ ਜ਼ਿਆਦਾ ਹੋਵੇ, ਰੁਤਬਾ ਬੜਾ ਹੋਵੇ, ਕੋਠੀ ਬੜੀ ਤਗੜੀ 1000 ਗਜ ਦੇ ਵਿੱਚ ਬਣੀ ਹੋਵੇ, ਜ਼ਮੀਨ ਜਾਇਦਾਦ, ਐਸ਼ੋ ਆਰਾਮ, ਨੌਕਰ ਚਾਕਰ ਬਹੁਤ ਜ਼ਿਆਦਾ ਹੋਣ, ਮਹਿੰਗੀਆਂ ਗੱਡੀਆਂ ਹੋਣ, ਇਹਦੇ ਨਾਲ ਬੰਦਾ ਵੱਡਾ ਨਹੀਂ ਬਣਦਾ। ਉਸ ਭਲੇ ਮਾਣਸ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਇਹ ਹੰਕਾਰ ਭਰੀਆਂ ਗੱਲਾਂ ਬੰਦਾ ਉਦੋਂ ਹੀ ਕਰਦਾ ਹੈ ਜਦੋਂ ਬੰਦੇ ਦੇ ਕੋਲ ਕੋਈ ਅਹੁਦਾ ਮਿਲਦਾ, ਉਹਨੂੰ, ਬੰਦੇ ਨੂੰ ਕੋਈ ਰੁਤਬਾ ਮਿਲਦਾ ਹੈ, ਉਹਨੂੰ ਚਾਰ ਲੋਕ ਜਾਣਨ ਲੱਗ ਜਾਂਦੇ ਨੇ। ਫਿਲਮ ਇੰਡਸਟਰੀ ਦਾ ਉਹ ਅਦਾਕਾਰ ਆਪਣੇ ਆਪ ਨੂੰ ਕਹਿ ਰਿਹਾ, ਮੈਂ ਖਾਸਾ ਵੱਡਾ ਆਦਮੀ ਹਾਂ। ਲੋਕ ਜਾਣਨ ਲੱਗ ਪਏ, ਤੂੰ 10, 15, 20, 25, 50 ਫਿਲਮਾਂ ਕਰ ਲਈਆਂ, 100 ਫਿਲਮਾਂ ਕਰ ਲਈਆਂ, ਲੋਕਾਂ ਦੇ ਵਿੱਚ ਤੇਰਾ ਨਾਮ ਬਣ ਗਿਆ, ਲੋਕ ਤੈਨੂੰ ਜਾਣਨ ਲੱਗ ਪਏ, ਪਰ ਇਹਦੇ ਨਾਲ ਕੀ ਹੋਵੇਗਾ? ਉਸ ਬੰਦੇ ਨੇ ਸਿਆਣੇ ਬੰਦਿਆਂ ਦੀ, ਵਿਦਵਾਨਾਂ ਦੀ, ਮਹਾਤਮਾਵਾਂ ਦੀ, ਸਾਧੂਆਂ ਦੀ ਸੰਗਤ ਨਹੀਂ ਕੀਤੀ। ਉਸ ਦੇ ਇਹ ਹੰਕਾਰ ਭਰੇ ਸ਼ਬਦ ਜਿਹੜੇ ਨੇ, ਇਹ ਸਾਫ਼ ਦੱਸ ਰਹੇ ਨੇ ਕਿ ਕਿਸੇ ਸੂਝਵਾਨ ਬੰਦੇ ਦੀ ਉਹਨੇ ਸੰਗਤ ਨਹੀਂ ਕੀਤੀ, ਕੋਈ ਚੰਗੀ ਕਿਤਾਬ, ਚੰਗੇ ਗ੍ਰੰਥ ਨਹੀਂ ਪੜ੍ਹੇ, ਕਿਸੇ ਚੰਗੀ ਫਿਲਾਸਫੀ ਨੂੰ ਨਹੀਂ ਪੜ੍ਹਿਆ। ਜੇ ਉਹਨੇ ਪੜ੍ਹਿਆ ਹੁੰਦਾ ਤੇ ਇਸ ਤਰ੍ਹਾਂ ਦੀ ਗੱਲ ਸ਼ਰੇਆਮ ਨਾ ਕਰਦਾ, ਇਹ ਹੰਕਾਰ ਦੇ ਨਾਲ ਭਰੇ ਹੋਏ ਬੋਲ ਨਾ ਬੋਲਦਾ। ਇਹ ਬੰਦਾ ਸ਼ਬਦ ਉਸ ਤਰ੍ਹਾਂ ਹੀ ਉਦੋਂ ਹੀ ਬੋਲਦਾ ਹੈ ਜਦੋਂ ਬੰਦਾ ਉਹਦੀ ਪੂਜਾ ਹੋਣ ਲੱਗ ਪੈਂਦੀ ਹੈ, ਲੋਕ ਉਹਨੂੰ ਹੱਥਾਂ ਦੇ ਉੱਤੇ ਚੁੱਕ ਲੈਂਦੇ ਨੇ। ਫਿਰ ਉਹ ਬੰਦਾ ਉਸ ਪਰਮੇਸ਼ਰ ਨੂੰ ਭੁੱਲ ਜਾਂਦਾ ਹੈ ਜਿਸ ਪਰਮੇਸ਼ਰ ਨੇ ਉਸ ਬੰਦੇ ਨੂੰ ਇਸ ਥਾਂ ਤੱਕ ਪਹੁੰਚਾਇਆ ਹੈ। ਉਹ ਬੰਦਾ ਭੁੱਲ ਜਾਂਦਾ ਹੈ ਕਿ ਜਦੋਂ ਮੈਂ ਇਹ ਸਫ਼ਰ ਸ਼ੁਰੂ ਕੀਤਾ ਸੀ ਤੇ ਮੈਂ ਕਿੱਥੇ ਸੀ। ਜਦੋਂ ਬੰਦਾ ਕਿਸੇ ਮੁਕਾਮ ਨੂੰ ਸ਼ੁਰੂ ਕਰਦਾ ਨਾ, ਕਿਸੇ ਮੰਜ਼ਿਲ ਨੂੰ, ਉਹਦੇ ਵਿੱਚ ਬੜੀ ਨਿਮਰਤਾ ਹੁੰਦੀ ਹੈ, ਬੜੇ ਮਿੱਠੇ ਬੋਲ ਬੋਲਦਾ ਹੈ, ਸਾਰਿਆਂ ਨੂੰ ਜੀ ਜੀ ਕਹਿੰਦਾ ਹੈ। ਪਰ ਜਦੋਂ ਉਸ ਮੁਕਾਮ ਨੂੰ ਹਾਸਲ ਕਰ ਲੈਂਦਾ, ਉਸ ਮੰਜ਼ਿਲ ਤੇ ਪਹੁੰਚ ਜਾਂਦਾ ਹੈ, ਤੇ ਉਹਦੇ ਬੋਲਣ ਦਾ ਲਹਿਜਾ ਬਦਲ ਜਾਂਦਾ ਹੈ। ਉਹ ਦੂਸਰਿਆਂ ਨੂੰ ਨੀਵਾਂ ਸਮਝਣ ਲੱਗ ਪੈਂਦਾ ਹੈ, ਆਪਣੇ ਆਪ ਨੂੰ ਉੱਚਾ ਸਮਝਣ ਲੱਗ ਪੈਂਦਾ ਹੈ ਕਿ ਮੈਂ ਵੱਡਾ ਹਾਂ। ਇਹ ਹੰਕਾਰ ਦੀ ਨਿਸ਼ਾਨੀ ਹੈ। ਆਪਣੇ ਆਪ ਨੂੰ ਪਹਾੜ ਵਰਗਾ ਸਮਝਣਾ ਤੇ ਦੂਸਰਿਆਂ ਨੂੰ ਰਾਈ ਵਰਗਾ, ਦੂਸਰਿਆਂ ਨੂੰ ਛੋਟਾ ਸਮਝਣਾ, ਇਹ ਹੰਕਾਰ ਦੀ ਨਿਸ਼ਾਨੀ ਹੋਇਆ ਕਰਦੀ ਹੈ। ਇਹ ਹੰਕਾਰ ਗੁਣਾਂ ਦੇ ਵਿੱਚੋਂ ਪੈਦਾ ਹੁੰਦਾ ਹੈ। ਜਦੋਂ ਵੀ ਬੰਦਾ ਉਹ ਕੁਛ ਪ੍ਰਾਪਤ ਕਰ ਲੈਂਦਾ ਹੈ, ਕੁਛ ਹਾਸਲ ਕਰ ਲੈਂਦਾ ਹੈ। gurbani ਵਿੱਚ ਪਾਠ ਆਇਆ, ਸਤਿਗੁਰੂ ਜੀ ਕਹਿੰਦੇ ਨੇ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਉਦੋਂ ਹੰਕਾਰ ਕਰਦਾ ਹੈ ਜਦੋਂ ਇਹਨੂੰ ਕੁਛ ਮਿਲ ਜਾਂਦਾ ਹੈ, ਜਦੋਂ ਕੁਛ ਪ੍ਰਾਪਤੀ ਕਰ ਲੈਂਦਾ ਹੈ। ਮੈਂ ਮੈਜਿਸਟ੍ਰੇਟ ਬਣ ਗਿਆ, ਮੈਂ ਲੈਂਡਲੋਰਡ ਬਣ ਗਿਆ, ਮੈਂ ਜੱਜ ਬਣ ਗਿਆ, ਮੈਂ ਵਕੀਲ ਬਣ ਗਿਆ, ਮੈਂ ਉਹ ਬਣ ਗਿਆ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਖਾਸਾ ਵੱਡਾ ਬੰਦਾ ਬਣ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ।
ਦੂਸਰਿਆਂ ਨੂੰ ਨੀਵਾਂ ਸਮਝਣ ਲੱਗ ਪੈਂਦਾ, ਦੂਸਰਿਆਂ ਦੀ ਬੇਇੱਜ਼ਤੀ ਕਰਨ ਲੱਗ ਪੈਂਦਾ, ਦੂਸਰਿਆਂ ਨੂੰ ਕੁਛ ਸਮਝਦਾ ਨਹੀਂ। ਇਹ ਉਦੋਂ ਹੁੰਦਾ ਜਦੋਂ ਬੰਦਾ ਹੰਕਾਰਿਆ ਜਾਂਦਾ ਹੈ। ਹੰਕਾਰਿਆ ਸੋ ਮਾਰਿਆ, ਜਿਸਨੇ ਗਰਬ ਕੀਆ ਸੋ ਮਾਰਾ। ਇਹ ਉਦੋਂ ਹੰਕਾਰ ਆ ਜਾਂਦਾ ਬੰਦੇ ਵਿੱਚ ਜਦੋਂ ਚਾਰੋਂ ਪਾਸੇ ਉਹਦੀ ਵਾਹ ਵਾਹ ਹੋਣ ਲੱਗ ਪੈਂਦੀ ਹੈ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਤੇਰੇ ਕੋਲ ਬਹੁਤ ਤੂੰ ਨਾਮ ਖੱਟ ਲਿਆ, ਬੜਾ ਤੂੰ ਜਸ ਖੱਟ ਲਿਆ, ਬੜੀ ਤੇਰੀ ਸੋਭਾ ਹੋ ਰਹੀ ਹੈ, ਬੜੀ ਤੇਰੀ ਪੂਜਾ ਹੋ ਰਹੀ ਹੈ, ਲੋਕ ਤੇਰੇ ਨਾਲ ਚੱਲਦੇ ਨੇ। ਸਤਿਗੁਰੂ ਜੀ ਜਪਜੀ ਸਾਹਿਬ ਦੀ 7ਵੀਂ ਪੌੜੀ ਦੇ ਵਿੱਚ ਉਪਦੇਸ਼ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਤੇਰੀ ਉਮਰ 4 ਯੁੱਗਾਂ ਦੇ ਸਮਾਨ ਹੋ ਜਾਵੇ, ਹੋਰ ਦਸੂਣੀ ਹੋਵੇ, ਉਹਦੇ ਨਾਲੋਂ ਵੀ ਅੱਗੇ 10 ਗੁਣੀ ਕਰ ਲੈ, ਇੰਨੀ ਲੰਮੀ ਆਰਜਾ, ਇੰਨੀ ਲੰਮੀ ਉਮਰ ਤੇਰੀ ਹੋ ਜਾਵੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਏ। ਨਵਾਂ ਖੰਡਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਤੈਨੂੰ ਜਾਣਿਆ ਜਾਂਦਾ ਹੋਵੇ, ਲੋਕ ਤੈਨੂੰ ਜਾਣਦੇ ਹੋਣ, ਲੋਕ ਤੇਰੇ ਪਿੱਛੇ ਪਿੱਛੇ ਚੱਲਦੇ ਹੋਣ, ਤੇਰੇ ਨਾਲ ਚੱਲਦੇ ਹੋਣ, ਤੇਰੀ ਆਗਿਆ ਦੇ ਵਿੱਚ ਚੱਲਦੇ ਹੋਣ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ। ਤੂੰ ਚੰਗਾ ਨਾਮਣਾ ਖੱਟ ਲੈ ਸੰਸਾਰ ਦੇ ਵਿੱਚ, ਲੋਕ ਤੇਰੀ ਬੜੀ ਸੋਭਾ, ਬੜੀ ਪ੍ਰਸ਼ੰਸਾ, ਬੜੀ ਪ੍ਰਸਿੱਧੀ ਤੂੰ ਖੱਟ ਲੈ। ਪਰ ਪਾਤਸ਼ਾਹ ਕਹਿੰਦੇ ਨੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਤੂੰ ਪਰਮੇਸ਼ਰ ਦੀ, ਰੱਬ ਦੀ ਕਿਰਪਾ ਦਾ ਪਾਤਰ, ਉਹਦੀ ਨਜ਼ਰ ਤੇਰੇ ਉੱਤੇ ਨਹੀਂ ਹੋਈ, ਉਹਦੀ ਕਿਰਪਾ ਦਾ ਪਾਤਰ ਨਹੀਂ ਬਣਿਆ, ਉਹਦੀ ਮਿਹਰ ਤੇਰੇ ਉੱਤੇ ਨਹੀਂ ਹੋਈ, ਤਾਂ ਵਾਤ ਨਾ ਪੁੱਛੈ ਕਿ ਕੋਈ ਵਾਤ ਨਹੀਂ ਪੁੱਛਦਾ ਉਸ ਬੰਦੇ ਦੀ। ਜੇ ਪਰਮੇਸ਼ਰ ਦਾ ਨਾਮ ਤੇਰੇ ਅੰਦਰ ਨਹੀਂ, ਭਾਵੇਂ ਸਾਰੀ ਦੁਨੀਆ ਤੈਨੂੰ ਪੂਜਦੀ ਹੈ। ਇਹੋ ਜਿਹਾ ਬੰਦਾ, ਪਾਤਸ਼ਾਹ ਕਹਿੰਦੇ ਨੇ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਉਹ ਕੀੜਿਆਂ ਦੇ ਵਿੱਚ ਕੀੜਾ ਹੈ। ਕੀੜਿਆਂ ਦੇ ਵਿੱਚ ਵੀ ਕੀੜੇ ਹੁੰਦੇ ਨੇ ਨਾ, ਕੀੜਿਆਂ ਦੇ ਵਿੱਚ ਕੀੜਾ ਹੈ, ਦੋਸੀ ਦੋਸ ਧਰੇ। ਤੇ ਦੋਸੀ ਬੰਦੇ, ਪਾਪੀ ਬੰਦੇ ਵੀ ਜਿਹੜੇ ਨੇ ਉਹਦੇ ਵਿੱਚ, ਗੁਨਾਹੀ ਬੰਦੇ ਜਿਹੜੇ ਨੇ ਉਹ ਵੀ ਉਹਦੇ ਵਿੱਚ ਦੋਸ਼ ਕੱਢਦੇ ਨੇ, ਉਹਨੂੰ ਦੋਸ਼ ਲਾਉਂਦੇ ਨੇ। ਉਹ ਮਨੁੱਖ ਇਸ ਤਰ੍ਹਾਂ ਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਇੱਕੋ ਇੱਕ ਪਰਮੇਸ਼ਰ ਆ ਜਿਹੜਾ ਨਿਰਗੁਣਾਂ ਨੂੰ, ਔਗਣ ਹਾਰਿਆਂ ਨੂੰ ਵੀ ਗੁਣ ਦਿੰਦਾ ਹੈ, ਤੇ ਸੰਸਾਰ ਦੇ ਵਿੱਚ ਜਿਨ੍ਹਾਂ ਦੇ ਕੋਲ ਗੁਣ ਹੈਗੇ ਨੇ, ਜਿਹੜੇ ਗੁਣਵਾਨ ਨੇ, ਉਹਨਾਂ ਨੂੰ ਵੀ ਪਰਮੇਸ਼ਰ ਨੇ ਹੀ ਗੁਣ ਦਿੱਤੇ ਨੇ। ਤੇਹਾ ਕੋਈ ਨਾ ਸੁਝਈ, ਉਸ ਪਰਮੇਸ਼ਰ ਵਰਗਾ ਕੌਣ ਹੈ ਹੁਣ ਸੰਸਾਰ ਦੇ ਵਿੱਚ?
ਉਸ ਪਰਮੇਸ਼ਰ ਵਰਗਾ ਹੋਰ ਕੌਣ ਹੈ ਸੰਸਾਰ ਦੇ ਵਿੱਚ? ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਜਿਹੜਾ ਕਿਸੇ ਦੇ ਵਿੱਚ ਕੋਈ ਗੁਣ ਪੈਦਾ ਕਰ ਸਕਦਾ ਹੈ ਕੋਈ ਬੰਦਾ, ਉਹ ਪਰਮੇਸ਼ਰ ਆ। ਉਸ ਪਰਮੇਸ਼ਰ ਨੇ ਕਿਸੇ ਨੂੰ ਗੁਣ ਦਿੱਤਾ, ਨਿਰਗੁਣਿਆਰਿਆਂ ਨੂੰ ਉਹ ਗੁਣ ਬਖਸ਼ਣ ਵਾਲਾ। ਇਸ ਕਰਕੇ ਹਮੇਸ਼ਾ ਜੇ ਤੇਰੀ ਪੂਜਾ ਹੋ ਰਹੀ ਹੈ, ਲੋਕ ਤੇਰੀ ਸੋਭਾ ਕਰਨ ਡਏ ਨੇ, ਬੜੀ ਤੇਰੀ ਪ੍ਰਸ਼ੰਸਾ, ਬੜੀ ਪ੍ਰਸਿੱਧੀ ਹੋ ਗਈ ਏ, ਤੇ ਨਿਮਰਤਾ ਦੇ ਵਿੱਚ ਰਹਿ ਭਰਾਵਾ, ਕਿਉਂਕਿ ਇਸ ਸੰਸਾਰ ਦੇ ਵਿੱਚ ਉਹਨੂੰ ਹੀ ਉੱਚਾ ਮੰਨਿਆ ਗਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪਸ ਕੋ ਜੋ ਜਾਣੇ ਨੀਚਾ, ਸੋ ਗਨੀਐ ਸਭ ਤੇ ਉੱਚਾ। ਉੱਚਾ ਉਹਨੂੰ ਮੰਨਿਆ ਗਿਆ, ਵੱਡਾ ਉਹਨੂੰ ਆਖਿਆ ਗਿਆ ਜਿਹੜਾ ਨੀਵਾਂ ਹੈ, ਜਿਹਨੇ ਨਿਮਰਤਾ ਧਾਰਨ ਕੀਤੀ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆ ਤਤ। ਜਿਹੜਾ ਮਿੱਠਾ ਬੋਲਦਾ ਸਾਰਿਆਂ ਦੇ ਨਾਲ, ਕਿਸੇ ਦੀ ਬੇਇੱਜ਼ਤੀ ਨਹੀਂ ਕਰਦਾ, ਕਿਸੇ ਨੇ ਬੇਇੱਜ਼ਤੀ ਕਰ ਵੀ ਦਿੱਤੀ, ਮਾੜੇ ਬੋਲ ਕੁਬੋਲ ਬੋਲੇ, ਬਰਦਾਸ਼ਤ ਕਰ ਗਿਆ, ਉਹ ਵੱਡਾ ਹੈ। ਜਿਸ ਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ। gurbani ਵਿੱਚ ਕਿਸੇ ਹੋਰ ਨੂੰ ਵੱਡਾ ਆਖਿਆ, ਅਸੀਂ ਕਿਸੇ ਹੋਰ ਨੂੰ ਵੱਡਾ ਸਮਝੀ ਬੈਠੇ ਹਾਂ। ਅਸੀਂ ਸਟੇਜਾਂ ਤੇ ਬਹਿੰਦੇ ਹਾਂ, ਚੱਲਦੇ ਦੀਵਾਨ ਦੇ ਵਿੱਚ ਕੋਈ ਮੰਤਰੀ ਆ ਗਿਆ, ਕੋਈ ਲੀਡਰ ਆ ਗਿਆ, ਜਥੇਦਾਰ, ਪ੍ਰਚਾਰਕ, ਕਥਾਵਾਚਕ, ਸਤਿਗੁਰੂ ਦੀ ਸਿਫਤ ਛੱਡ ਕੇ ਉਹਦੀ ਸਿਫਤ ਕਰਨ ਲੱਗ ਪੈਂਦੇ ਨੇ। ਅਸੀਂ ਉਹਨੂੰ ਵੱਡਾ ਸਮਝਦੇ ਹਾਂ ਜਿਹਦੇ ਕੋਲ ਚਾਰ ਪੈਸੇ ਵੱਧ ਨੇ, ਜਿਹਦੇ ਕੋਲ ਕੋਈ ਰੁਤਬਾ ਹੈ, ਕੋਈ ਅਹੁਦਾ ਹੈ। ਅਸੀਂ ਉਹਨੂੰ ਵੱਡਾ ਸਮਝਦੇ ਹਾਂ, ਪਰ ਪਾਤਸ਼ਾਹ ਕਹਿੰਦੇ ਨੇ ਵੱਡਾ ਉਹ ਏ ਜਿਸ ਨਾਮ ਹਿਰਦੈ ਸੋਈ ਵੱਡ ਰਾਜਾ। ਜਿਹਦੇ ਕੋਲ ਪਰਮੇਸ਼ਰ ਦਾ ਨਾਮ ਹੈ ਉਹ ਵੱਡਾ ਰਾਜਾ ਹੈ। ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ, ਜਿਸ ਨਾਮ ਹਿਰਦੈ ਤਿਸ ਤੋਂ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਉਹ ਵੱਡਾ ਹੈ ਜਿਹਦੇ ਅੰਦਰ ਨਾਮ ਹੈ, ਪਰਮੇਸ਼ਰ ਦੀ ਸਿਫਤ ਜਿਹਦੇ ਅੰਦਰ ਹੈ। ਨਹੀਂ ਤੇ ਧਨ ਦੌਲਤ, ਐਸ਼ੋ ਆਰਾਮ, ਫੌਜਾਂ, ਮੰਤਰੀ, ਵਜ਼ੀਰ, ਸਾਰੀ ਦੁਨੀਆ ਦਾ ਰਾਜ ਤੇ ਬਾਦਸ਼ਾਹ ਔਰੰਗਜ਼ੇਬ ਦੇ ਕੋਲ ਵੀ ਸੀ। ਇਹ ਸਾਰੀਆਂ ਚੀਜ਼ਾਂ ਤੇ ਉਹਦੇ ਕੋਲ ਵੀ ਸਨ। ਤਖਤ ਉਹਦੇ ਕੋਲ ਸੀ, ਹਕੂਮਤ ਉਹਦੀ ਚੱਲਦੀ ਸੀ, ਹੁਕਮ ਚੱਲਦਾ ਸੀ ਸਾਰੇ ਭਾਰਤ ਵਰਸ਼ ਤੇ। ਪਰ ਅੱਜ ਉਹਦੀ ਕਬਰ ਦੇ ਉੱਤੇ ਅਸੀਂ ਗਏ ਸਾਂ ਪਿੱਛੇ ਜਿਹੇ ਔਰੰਗਾਬਾਦ, ਇੱਕ ਅੰਨ੍ਹਾ ਮੀਆਂ, ਨੇਤਰਹੀਣ ਮੀਆਂ ਬੈਠਾ ਹੋਇਆ ਲੋਕਾਂ ਦੇ ਕੋਲੋਂ ਪੈਸੇ ਮੰਗ ਰਿਹਾ ਹੈ। ਮੈਨੂੰ 10 ਪੈਸੇ, 10 ਰੁਪਈਏ ਦੇ ਦਿਓ, 20 ਰੁਪਈਏ ਦੇ ਦਿਓ, ਮੇਰੇ ਘਰ ਦਾ ਗੁਜ਼ਾਰਾ ਚੱਲ ਜਾਏ, ਮੈਂ ਅੰਨ੍ਹਾ ਹਾਂ। ਅਸੀਂ ਖੁਦ ਜਾ ਕੇ ਦੇਖਿਆ। ਪਰ ਇੱਕ ਪਾਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਬਾਦਸ਼ਾਹ ਔਰੰਗਜ਼ੇਬ ਨੇ ਕੱਲ੍ਹ ਪਰਸੋਂ ਦਿਨ ਲੰਘ ਕੇ ਗਿਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਕੋਲ ਕੀ ਸੀ? ਸਿਫਤ ਸੀ, ਪਰਮੇਸ਼ਰ ਦਾ ਨਾਮ ਸੀ। ਸਤਿਗੁਰਾਂ ਦੇ ਸਾਹਮਣੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ। ਪਰ ਸਤਿਗੁਰੂ ਜੀ ਡੋਲੇ ਨਹੀਂ, ਡਰੇ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹਿ ਬਖਾਨ। ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੰਸਾਰ ਤੇ ਕਿੰਨਾ ਜਸ ਹੋ ਰਿਹਾ ਹੈ, ਉਹਨਾਂ ਦੇ ਦਿਨ ਮਨਾਏ ਜਾ ਰਹੇ ਨੇ। ਮਹਾਨ ਉਹ ਨੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਾਮ ਹੈ। ਜਿਹਦੇ ਕੋਲ ਨਾਮ ਹੈ ਨਾ, ਉਹਦੇ ਕੋਲ ਕੁਛ ਵੀ ਨਾ ਹੋਵੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ। ਟੁੱਟੀ ਹੋਈ ਝੁੱਗੀ ਦੇ ਵਿੱਚ ਰਹਿੰਦਾ ਹੈ, ਕੱਪੜੇ ਪਾਟੇ ਹੋਏ ਨੇ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ। ਕੋਈ ਉਹਦਾ ਮਿੱਤਰ ਨਹੀਂ, ਕੋਲ ਪੈਸੇ ਨਹੀਂ, ਭੈੜੀ ਸ਼ਕਲ ਵਾਲਾ ਹੈ, ਕੋਈ ਸਾਕ ਸੰਬੰਧੀ ਨਹੀਂ, ਕੋਈ ਮਿੱਤਰ ਨਹੀਂ। ਆਂਦੇ ਨੇ ਰਾਜਾ ਸਗਲੀ ਸ੍ਰਿਸ਼ਟੀ ਕਾ ਹਰ ਨਾਮ ਮਨ ਭਿੰਨਾ। ਉਹ ਸਾਰੀ ਦੁਨੀਆ ਦਾ ਰਾਜਾ ਹੈ, ਅਗਰ ਉਹਦਾ ਮਨ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ, ਉਹ ਵੱਡਾ ਹੈ। ਤੇ ਇੱਕ ਪਾਸੇ ਜਿਹਦੇ ਕੋਲ ਸਾਰਾ ਕੁਛ ਹੈ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਮਖਮਲੀ ਸੇਜਾਂ ਤੇ ਸੌਂਦਾ ਹੈ, ਤਰ੍ਹਾਂ ਤਰ੍ਹਾਂ ਦੇ ਰਸ ਮਾਣਦਾ ਹੈ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਘਰ ਸੋਨੇ ਦਾ ਬਣਿਆ ਹੋਇਆ, ਮੋਤੀਆਂ ਦੇ ਨਾਲ ਜੜਿਆ ਹੋਇਆ, ਚੰਦਨ ਦੀ ਸੁਗੰਧ ਆ ਰਹੀ ਹੈ। ਮਨ ਇੱਛੇ ਸੁਖ ਮਾਣਦਾ ਕਿਛੁ ਨਾਹੀ ਵਿਸੂਰੇ, ਮਨ ਇੱਛੇ ਭੋਗ ਭੋਗਦਾ ਹੈ। ਕੋਈ ਪਦਾਰਥ ਚਾਹੀਦਾ ਉਸੇ ਵੇਲੇ ਹਾਜ਼ਰ ਹੋ ਜਾਂਦਾ ਹੈ। ਪਰ ਆਂਦੇ ਨੇ ਸੋ ਪ੍ਰਭ ਚਿਤ ਨਾ ਆਵਈ ਬਿਸ਼ਟਾਂ ਕੇ ਕੀਰੇ। ਜੇ ਉਹਨੂੰ ਪਰਮੇਸ਼ਰ ਚੇਤੇ ਨਹੀਂ, ਪਰਮੇਸ਼ਰ ਦਾ ਡਰ ਉਹਦੇ ਅੰਦਰ ਨਹੀਂ, ਹੰਕਾਰ ਦੇ ਨਾਲ ਭਰਿਆ ਹੋਇਆ ਹੈ, ਆਂਦੇ ਨੇ ਉਹ ਗੰਦਗੀ ਦਾ ਕੀੜਾ ਹੈ, ਬਿਸ਼ਟਾ ਕੇ ਕੀਰੇ, ਉਹਨੂੰ ਗੰਦਗੀ ਦਾ, ਗੰਦੀ ਨਾਲੀ ਦਾ ਕੀੜਾ ਲਿਖ ਦਿੱਤਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਸੋ ਇਸ ਕਰਕੇ ਵੱਡਾ ਉਹ ਏ ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸਾਹ। ਉਹ ਪੂਰਾ ਸ਼ਾਹ ਹੈ, ਉਹ ਵੱਡਾ ਹੈ ਜਿਹਨੇ ਨਾਮ ਦਾ ਧਨ ਖੱਟਿਆ। ਨਹੀਂ ਤੇ ਆ ਦੁਨੀਆ ਕੀਆਂ ਵਡਿਆਈਆਂ ਕਵਣੈ ਆਵੇ ਕਾਮ। ਸ਼ਾਇਦ ਇਸ ਤਰ੍ਹਾਂ ਪੰਕਤੀ ਹੁੰਦੀ, ਮੈਂ ਜਿਵੇਂ ਭੁੱਲਦਾ ਗਲਤੀ ਨਾ ਕਰਦਾ ਹੋਵਾਂ। ਤੇ ਵੱਡੇ ਵੱਡੇ ਜੋ ਦੀਸਹਿ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਏ ਭੂਪਤ ਦਿਵਸ ਚਾਰ ਕੇ ਝੂਠੇ ਕਰਹਿ ਦਿਵਾਜਾ, ਕੋਊ ਹਰ ਸਮਾਨ ਨਹੀਂ ਰਾਜਾ। ਸਭ ਤੋਂ ਵੱਡਾ ਤੇ ਉਹ ਪਰਮੇਸ਼ਰ ਆ, ਉਹਦੇ ਅੱਗੇ ਕੋਈ ਬੋਲ ਸਕਦਾ ਹੈ? ਉਹਦੇ ਅੱਗੇ ਕਿਸੇ ਦਾ ਹੁਕਮ ਚੱਲ ਸਕਦਾ ਹੈ? ਜਿਹੜਾ ਬੰਦਾ ਅੱਜ ਕਹਿ ਰਿਹਾ ਕਿ ਮੈਂ ਖਾਸਾ ਵੱਡਾ ਆਦਮੀ ਹਾਂ, ਉਹ ਕਿਸ ਗੱਲ ਦਾ ਹੰਕਾਰ ਕਰਦਾ ਪਿਆ? ਆਪਣੇ ਰੁਤਬੇ ਦਾ, ਧਨ ਦੌਲਤ ਦਾ। ਇਹ ਰੁਤਬਾ ਤੇ ਆ ਜਿਹੜਾ ਮਾਣ ਸਤਿਕਾਰ ਅੱਜ ਮਿਲਿਆ ਹੋਇਆ ਹੈ, ਜਿਹਨੂੰ ਮਾਣ ਪ੍ਰਾਪਤ ਆ, ਅਪਮਾਨ ਵੀ ਛਾਂ ਵਾਂਗੂ ਉਹਦੇ ਨਾਲ ਖਲੋਤਾ ਹੋਇਆ। ਇਸ ਕਰਕੇ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਮਾਣ ਪ੍ਰਾਪਤ ਕਰਕੇ ਜਿੰਨਾ ਸੁੱਖ ਭੋਗਦਾ ਹੈ, ਅਪਮਾਨ ਹੋਣ ਤੇ ਕਿਤੇ ਜ਼ਿਆਦਾ ਦੁੱਖ ਮਹਿਸੂਸ ਕਰਦਾ ਹੈ। ਕਾਹਦਾ ਮਾਣ ਕਰਦਾ ਹੈ? ਰੁਤਬੇ ਦਾ, ਪੈਸੇ ਦਾ। ਪੈਸਾ ਅੱਜ ਤੇਰੇ ਕੋਲ ਆ, ਕੱਲ੍ਹ ਨੂੰ ਕਿਸੇ ਹੋਰ ਦੇ ਕੋਲ ਹੋ ਜਾਣਾ। ਜ਼ਮੀਨ ਜਾਇਦਾਦ ਵੀ ਤੇਰੇ ਮਰਨ ਤੋਂ ਬਾਅਦ ਕਿਸੇ ਹੋਰ ਨੇ, ਤੇਰਾ ਤੇ ਸਰੀਰ ਵੀ ਤੇਰਾ ਆਪਣਾ ਨਹੀਂ। ਇਹ ਤਨ ਧਨ ਜਿਹੜਾ ਹੈ, ਇਹ ਸਾਥ ਨਹੀਂ ਜਾਣਾ, ਇਹਨੇ ਤੇਰਾ ਸਾਥ ਨਹੀਂ ਦੇਣਾ। ਕਾਹਦਾ ਹੰਕਾਰ ਕਰਦਾ ਹੈ? ਇਹ ਸਰੀਰ ਵੀ ਤੇਰਾ ਨਹੀਂ, ਤੂੰ ਜਨਮ ਆਪਣੀ ਮਰਜ਼ੀ ਦੇ ਨਾਲ ਨਹੀਂ ਲਿਆ। ਇੱਕ ਸਕਿੰਟ, ਇੱਕ ਚੁਟਕੀ ਦੇ ਵਿੱਚ ਬੰਦੇ ਖਤਮ ਹੋ ਜਾਂਦੇ ਨੇ, ਜਿਹੜੇ ਕਹਿੰਦੇ ਸਨ ਕਿ ਸਾਡਾ ਬੜਾ ਵੱਡਾ ਰੁਤਬਾ ਹੈ, ਸਾਡੇ ਤੋਂ ਬਿਨਾਂ ਸੰਸਾਰ ਦਾ ਕੰਮ ਨਹੀਂ ਚੱਲ ਸਕਦਾ। ਕਾਹਦਾ ਮਾਣ ਕਰਦਾ ਹੈ? ਹੱਡ ਮਾਸ ਨਾੜੀ ਕੋ ਪਿੰਜਰ, ਹੱਡ ਮਾਸ ਨਾੜੀਆਂ ਦਾ ਪਿੰਜਰਾ, ਤੂੰ ਮਾਣ ਕਰੇ ਕਿਹੜੀ ਗੱਲ ਦਾ? ਕਿਹੜੀ ਗੱਲ ਦਾ ਮਾਣ ਕਰਦਾ ਹੈ? ਆ ਹੱਡ ਮਾਸ ਨਾੜੀਆਂ ਦੇ ਪਿੰਜਰੇ ਨੂੰ ਕਹਿੰਦਾ ਮੈਂ ਖਾਸਾ ਵੱਡਾ ਆਦਮੀ ਹਾਂ, ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਦੀ ਲੋੜ ਆ। ਮਿੱਟੀ ਦਾ ਤੂੰ ਪੁਤਲਾ ਹੈ, ਹੱਡ ਮਾਸ ਨਾੜੀਆਂ ਦਾ ਪਿੰਜਰ ਹੈ, ਇੱਕ ਛੋਟਾ ਜਿਹਾ ਜੀਵ ਆ, ਤੇਰੀ ਕੋਈ ਔਕਾਤ ਨਹੀਂ ਉਸ ਪਰਮੇਸ਼ਰ ਦੇ ਅੱਗੇ, ਨਾ ਹੰਕਾਰ ਕਰ। ਉਸ ਪਰਮੇਸ਼ਰ ਨੂੰ ਹੰਕਾਰ 'ਚ ਬੜੇ ਬੰਦੇ ਨੇ ਜਿਹੜੇ ਇਸ ਤਰ੍ਹਾਂ, ਇਹ ਤੇ ਚਲੋ ਸਾਡੇ ਸਾਹਮਣੇ ਵੀਡੀਓ ਉਹ ਆਈ, ਮੈਂ ਤਾਂ ਤੁਹਾਡੇ ਨਾਲ ਮੈਂ ਵਿਚਾਰ ਕਰਨ ਦਿਆਂ। ਬਹੁਤ ਬੰਦੇ ਮਿਲਦੇ ਨੇ ਜਿਹੜੇ ਇਸ ਤਰ੍ਹਾਂ ਹੰਕਾਰ ਦੇ ਨਾਲ ਭਰੇ ਹੋਏ, ਕੋਈ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ, ਉਹਨਾਂ ਦੀ ਸਤਿ ਸ੍ਰੀ ਅਕਾਲ ਨਹੀਂ ਲੈਂਦੇ, ਅੱਗੋਂ ਬੁਲਾਉਂਦੇ ਨਹੀਂ, ਹੱਥ ਨਹੀਂ ਜੋੜਦੇ, ਆਪਣੇ ਹੰਕਾਰ ਦੇ ਵਿੱਚ ਰਹਿੰਦੇ ਨੇ। ਚਾਰ ਪੈਸੇ ਤੇਰੇ ਕੋਲ ਵੱਧ ਕੀ ਆ ਗਏ, ਅੱਜ ਤੇਰੇ ਕੋਲ ਨੇ, ਕੱਲ੍ਹ ਨੂੰ ਕਿਸੇ ਹੋਰ ਦੇ ਕੋਲ ਹੋਣਗੇ। ਕੋਈ ਨੀਵਾਂ ਹੈ, ਕੋਈ ਗਰੀਬ ਹੈ, ਕੱਲ੍ਹ ਨੂੰ ਉਹਨੇ ਅਮੀਰ ਹੋਣਾ ਹੈ। ਅੱਜ ਤੂੰ ਅਮੀਰ ਹੈ, ਕੱਲ੍ਹ ਨੂੰ ਤੂੰ ਗਰੀਬ ਹੋਵੇਂਗਾ। ਇਹ ਚੱਕਰ ਜਿਹੜਾ ਹੈ, ਇਹ ਚੱਲਦਾ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਹਮੇਸ਼ਾ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਹਮੇਸ਼ਾ ਨੀਵੇਂ ਹੋ ਕੇ ਰਹੋ, ਕਦੇ ਵੀ ਹੰਕਾਰ ਨਾ ਕਰੋ। ਸਤਿਗੁਰੂ ਕਿਰਪਾ ਕਰੇ, ਹੰਕਾਰ ਨਾ ਆਵੇ ਮਨ ਦੇ ਵਿੱਚ। ਕਬੀਰ ਗਰਬ ਨਾ ਕੀਜੀਐ, ਕਾਹਦਾ ਹੰਕਾਰ ਕਰਨਾ ਹੈ? ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜਹੁ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕੱਲ੍ਹ ਨੂੰ ਕੀ ਹੋਣਾ ਹੈ? ਜਿਹੜਾ ਰੁਤਬਾ ਅੱਜ ਤੇਰੇ ਕੋਲ ਹੈ, ਚਾਰ ਪੈਸੇ ਤੇਰੇ ਕੋਲ ਨੇ, ਕੱਲ੍ਹ ਨੂੰ ਤੂੰ ਬਿਮਾਰ ਨਹੀਂ ਪੈ ਜਾਣਾ, ਮੰਜੀ ਤੇ ਨਹੀਂ ਪੈ ਜਾਣਾ, ਤੂੰ ਹਸਪਤਾਲ ਨਹੀਂ ਪਹੁੰਚ ਜਾਣਾ। ਹੋ ਸਕਦਾ ਉੱਥੇ ਤੇਰੇ ਕੋਲੋਂ ਬੋਲਿਆ ਵੀ ਨਾ ਜਾਵੇ। ਅੱਜ ਤੂੰ ਜਿਹੜਾ ਬੋਲ ਰਿਹਾ, ਲੋਕਾਂ ਨੂੰ ਗਾਲਾਂ ਕੱਢ ਰਿਹਾ, ਮੰਦਾ ਫਿੱਕਾ ਬੋਲ ਰਿਹਾ, ਹੋ ਸਕਦਾ ਕੱਲ੍ਹ ਨੂੰ ਤੇਰੇ ਕੋਲੋਂ ਬੋਲਿਆ ਵੀ ਨਾ ਜਾਵੇ। ਇਸ ਕਰਕੇ ਭਰਾਵਾ, ਨਿਮਰਤਾ ਦੇ ਵਿੱਚ ਰਹੋ, ਸਤਿਗੁਰੂ ਤੋਂ, ਰੱਬ ਤੋਂ ਡਰੋ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਵੇਦ ਪੁਕਾਰਾਂ ਕਰ ਕਰਕੇ ਕਹਿ ਰਿਹਾ, ਹੰਕਾਰ ਨਾ ਕਰ ਬੰਦਿਆ। ਹੰਕਾਰ ਕਰਨ ਵਾਲੇ ਬੰਦੇ ਮਿੱਟੀ ਦੇ ਵਿੱਚ ਰੁਲ ਗਏ। ਸੋ ਇਸ ਕਰਕੇ ਹਮੇਸ਼ਾ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਨਿਵਣ ਸੋ ਅੱਖਰ, ਖਾਵਣ ਗੁਣ, ਜਿਹਵਾ ਮਣੀਆਂ ਮੰਥ। ਬਾਬਾ ਫਰੀਦ ਕਹਿੰਦੇ ਨੇ, ਨਿਮਰਤਾ ਦੇ ਵਿੱਚ ਰਹਿ, ਬਰਦਾਸ਼ਤ ਕਰਨਾ ਸਿੱਖ। ਖਾਵਣ ਗੁਣ, ਖਾਵਣ ਕਹਿੰਦੇ ਨੇ ਸਹਿਣਾ ਸਿੱਖ, ਸਹਿਨਸ਼ੀਲਤਾ ਆਪਣੇ ਅੰਦਰ ਲਿਆ, ਬਰਦਾਸ਼ਤ ਕਰਨਾ ਸਿੱਖ। ਜਿਹਵਾ ਮਣੀਆਂ ਮੰਥ, ਆਪਣੀ ਜੀਭ ਦੇ ਵਿੱਚੋਂ ਮਿੱਠੇ ਬੋਲ ਬੋਲ। ਇਹੀ ਸੰਸਾਰ ਦੇ ਵਿੱਚ ਰਹਿ ਜਾਣੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਉਹ ਵੀਡੀਓ ਦੇਖ ਕੇ ਵਿਚਾਰ ਮਨ ਦੇ ਵਿੱਚ ਆਏ ਸਨ, ਸੋਚਿਆ ਤੁਹਾਡੇ ਨਾਲ ਸਾਂਝੇ ਕਰਾਂ। ਚੰਗੇ ਲੱਗਣ ਅੱਗੇ ਸ਼ੇਅਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।